ਆਓ ਤੁਹਾਨੂੰ ਕ੍ਰਿਸਟਲਸ ਆਫ ਮੈਗਨੀਸ਼ੀਅਮ ਸਲਫੇਟ ਦੇਖੀਏ ਆਪਾਂ। ਕ੍ਰਿਸਟਲ ਨੇ, ਕ੍ਰਿਸਟਲ ਸੂਈਆਂ ਵਰਗੇ ਹੁੰਦੇ ਨੇ।
ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਣਕ ਨੂੰ ਗਰਮੀ ਦੀ ਮਾਰ ਤੋਂ ਬਚਾਉਣ ਲਈ ਕੀਤੀ ਜਾਣ ਵਾਲੀ ਸਪਰੇਅ ਦੀ, ਜਿਹੜੀ ਆਪਾਂ ਕਰ ਰਹੇ ਹਾਂ। ਅਤੇ ਇਸ ਦੇ ਵਿੱਚ ਜਿਵੇਂ ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦੋ ਤੱਤਾਂ ਬਾਰੇ ਖਾਸ ਤੌਰ 'ਤੇ ਆਪਾਂ ਚਰਚਾ ਕੀਤੀ ਹੈ, ਜਿਹਦੇ ਵਿੱਚ ਬੋਰੋਨ ਅਤੇ ਦੂਸਰਾ ਆਪਣੇ ਕੋਲ ਆ ਜਾਂਦਾ 13-0-45 ਜਾਂ ਪੋਟਾਸ਼ੀਅਮ ਨਾਈਟ੍ਰੇਟ। ਅਤੇ ਖੋਜਾਂ ਔਰ ਤੱਤਾਂ ਦੇ ਆਧਾਰ 'ਤੇ ਆਪਾਂ ਇਹ ਦੇਖ ਚੁੱਕੇ ਹਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਬਈ 13-0-45 ਅਤੇ ਬੋਰੋਨ ਜਿਹੜਾ ਤੱਤ ਹੈ, ਇਹ ਕਣਕ ਨੂੰ ਗਰਮੀ ਦੀ ਮਾਰ ਤੋਂ ਬਚਾਉਣ ਵਿੱਚ ਸਹਾਇਤਾ ਕਰਦਾ। ਬਕਾਇਦਾ ਖੋਜ ਪੱਤਰਾਂ ਦੇ ਰੈਫਰੈਂਸਸ ਨਾਲ ਜਿਹੜੀਆਂ ਖੋਜਾਂ ਛਪ ਚੁੱਕੀਆਂ ਨੇ, ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਇਹਦੇ 'ਤੇ ਚਰਚਾ ਕੀਤੀ ਹੈ। ਅਤੇ ਇਹ ਘੋਲ ਜਿਹੜਾ ਆਪਾਂ ਤਿਆਰ ਕੀਤਾ, ਇਸ ਦੇ ਵਿੱਚ 13-0-45, ਮੈਗਨੀਸ਼ੀਅਮ ਸਲਫੇਟ ਅਤੇ ਬੋਰੋਨ ਤਿੰਨ ਤੱਤ ਆਪਾਂ ਇਹਦੇ ਵਿੱਚ ਪਾ ਕੇ ਸਪਰੇਅ ਕਰਨ ਜਾ ਰਹੇ ਹਾਂ। ਅਤੇ ਜਿਹੜੀ ਕਣਕ ਹੈ ਉਹ ਆਪਣੀ ਬੂਟਿੰਗ ਸਟੇਜ ਦੇ ਵਿੱਚ ਹੈ, ਜਿਸ ਦੇ ਉੱਪਰ ਆਪਾਂ ਜਿਹੜਾ ਪ੍ਰੈਸ਼ਰ ਪੰਪ ਆ ਉਹਦੇ ਨਾਲ ਸਪਰੇਅ ਕਰ ਸਕਦੇ ਹਾਂ। ਅਤੇ ਆਪਾਂ ਇਹ ਸਪਰੇਅ ਵੀ ਆਪਣੇ ਘਰੇ ਬਣਾਏ ਹੋਏ ਪਲੈਟੀਨੇ ਦਾ ਇੰਜਣ ਲਾ ਕੇ ਜਿਹੜਾ ਪੰਪ ਤਿਆਰ ਕੀਤਾ ਸੀ ਉਹਦੇ ਨਾਲ ਕਰ ਰਹੇ ਹਾਂ। ਅਤੇ ਇਸ ਦੇ ਵਿੱਚ ਆਹ ਨਵੀਂ ਚੀਜ਼ ਕੀਤੀ ਆਪਾਂ ਨੇ, ਇੱਕ ਰੇਸ ਬਣਾਈ ਹੈ, ਇੱਕ ਕਬਜ਼ਾ ਲਾ ਕੇ ਅਤੇ ਉਹਦੇ ਨਾਲ ਇੱਕ ਨਟ ਲਾ ਕੇ, ਅਤੇ ਇਹ ਵੀ ਵੈਲਡਿੰਗ ਨਾਲ ਹੀ ਤਿਆਰ ਕੀਤਾ। ਅਤੇ ਨਟ ਦੀਆਂ ਚੂੜੀਆਂ ਨਾਲ ਹੀ ਆਪਾਂ ਰੇਸ ਹੈ ਜਿਹੜੀ ਉਹ ਘਟਾ ਵਧਾ ਸਕਦੇ ਹਾਂ, ਜਿਹਦੇ ਨਾਲ ਕਬਜ਼ਾ ਜਿਹੜਾ ਉਹ ਖੁੱਲ੍ਹਦਾ ਜਾਂਦਾ ਅਤੇ ਜਿਹੜੀ ਉਹ ਤਾਰ ਆ ਉਹ ਖਿੱਚੀ ਜਾਂਦੀ ਹੈ। ਇਸ ਤਰੀਕੇ ਨਾਲ ਆਪਾਂ ਇੱਕ ਜੁਗਾੜ ਜਿਹਾ ਲਾ ਕੇ ਇਹ ਰੇਸ ਦਾ ਸਿਸਟਮ ਵੀ ਇਹਦੇ ਉੱਪਰ ਬਣਾ ਲਿਆ। ਤਾਂ ਹੁਣ ਇਹਦੇ ਵਿੱਚ ਆਪਾਂ ਗੱਲ ਕਰ ਲਈਏ ਡੋਜ਼ ਦੀ, ਅਤੇ ਡੋਜ਼ ਇਹਦੇ ਵਿੱਚ ਆਪਾਂ 1 ਕਿੱਲੋ ਤੋਂ ਲੈ ਕੇ 1.5 ਕਿੱਲੋ NPK ਪ੍ਰਤੀ ਏਕੜ ਅਤੇ 80 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਬੋਰੋਨ ਅਤੇ ਇਸ ਦੇ ਨਾਲ ਹੀ 500 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਮੈਗਨੀਸ਼ੀਅਮ ਸਲਫੇਟ ਲੈਣਾ, ਕਿਉਂਕਿ ਇਹਨਾਂ ਜਿਹੜੀਆਂ ਸਟੇਜਿਸ ਨੇ ਪਿਛਲੀਆਂ, ਜਿਹੜੇ ਇਹਦੇ ਪੜਾਅ ਨੇ ਕਣਕ ਦੇ, ਉਹਦੇ ਵਿੱਚ ਆਪਾਂ ਨੂੰ ਨਾਈਟ੍ਰੋਜਨ ਦੀ ਲੋੜ ਪੈਂਦੀ ਹੈ ਅਤੇ ਫਾਸਫੋਰਸ ਜਿਹੜਾ ਆਪਾਂ ਪਹਿਲਾਂ ਦੇ ਚੁੱਕੇ ਹਾਂ, ਇਸ ਤੋਂ ਬਾਅਦ ਪੋਟਾਸ਼ ਹੈ ਅਤੇ ਬੋਰੋਨ ਹੈ ਜਿਹਦੇ ਉੱਪਰ ਆਪਾਂ ਪਿੱਛੇ ਇੱਕ ਵੀਡੀਓ ਪੂਰੀ ਕਰ ਚੁੱਕੇ ਹਾਂ, ਅਤੇ ਇਸ ਦੇ ਨਾਲ ਹੀ ਮੈਗਨੀਸ਼ੀਅਮ ਸਲਫੇਟ ਹੈ। ਅਤੇ ਇਹਨਾਂ ਸਾਰਿਆਂ ਤੱਤਾਂ ਦੇ ਵਿੱਚੋਂ ਆਪਾਂ ਪੋਟਾਸ਼ੀਅਮ ਨਾਈਟ੍ਰੇਟ ਯਾਨੀ ਕਿ 13-0-45, ਉਹਦੇ ਵਿੱਚ ਆਪਾਂ ਮੈਗਨੀਸ਼ੀਅਮ ਸਲਫੇਟ ਮਿਕਸ ਕਰ ਸਕਦੇ ਹਾਂ ਅਤੇ ਬੋਰੋਨ ਵੀ ਮਿਕਸ ਕਰ ਸਕਦੇ ਹਾਂ। ਅਤੇ ਇਸ ਦੇ ਨਾਲ ਆਪਾਂ ਨੂੰ ਲੋੜੀਂਦੇ ਤੱਤ ਅਤੇ ਬੋਰੋਨ ਵੀ ਕਿਉਂਕਿ ਤਾਪਮਾਨ ਤੋਂ, ਜ਼ਿਆਦਾ ਤਾਪਮਾਨ ਤੋਂ ਬਚਾਉਂਦਾ, ਅਤੇ ਇਸ ਕਰਕੇ ਆਪਾਂ ਵਿੱਚ ਬੋਰੋਨ ਵੀ ਪਾ ਰਹੇ ਹਾਂ। ਅਤੇ ਬੋਰੋਨ ਇਸ ਦੇ ਨਾਲ ਹੀ ਜਿਹੜੀ ਐਂਥੇਸਿਸ ਹੈ ਜਾਂ ਜਿਹੜਾ ਨਿਸ਼ੇਚਨ ਪ੍ਰਕਿਰਿਆ ਹੈ, ਫਰਟੀਲਾਈਜੇਸ਼ਨ, ਉਹਦੇ ਵਿੱਚ ਵੀ ਸਹਾਇਤਾ ਕਰਦੀ ਹੈ। ਅਤੇ ਇਹਨਾਂ ਤੱਤਾਂ ਦੀ ਵਰਤੋਂ ਨਾਲ ਆਪਾਂ ਆਪਣੀ ਵਧੀਆ ਫਸਲ ਲੈ ਸਕਦੇ ਹਾਂ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।